ਕਿਸਾਨ ਜਥੇਬੰਦੀਆਂ ਦੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਕਿਸਾਨ ਜਥੇਬੰਦੀਆਂ ਦੀ ਅੱਜ ਮੀਟਿੰਗ ਸੀ ਤੇ ਜਿਸ ਦੇ ਵਿੱਚ ਤਿੰਨ ਮੰਤਰੀ ਸ਼ਾਮਲ ਸੀ ਤੇ ਉੱਥੇ ਹੀ ਹੁਣ ਉਗਰਾਹਾਂ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕੁਝ ਸਵਾਲ ਹੈ ਜਿਹੜੇ ਉਹ ਵੀ ਕੀਤੇ ਨੇ ਤੇ ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਅੱਜ ਜਿਹੜੀ ਮੀਟਿੰਗ ਆ ਉਹ ਕੀਤੀ ਗਈ ਸੀ ਤੇ ਜਿਸ ਦੇ ਵਿੱਚ ਗੰਨੇ ਦੇ ਰੇਟ ਨੂੰ ਲੈ ਕੇ ਮੀਟਿੰਗ ਕੀਤੀ ਗਈ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਕਿਸਾਨ ਜਥੇਬੰਦੀਆਂ ਦਾ ਕੀ ਕਹਿਣਾ ਹੈ।
ਸਰਕਾਰ ਦੇ ਤਿੰਨ ਮੰਤਰੀ ਕੁਲਦੀਪ ਧਾਲੀਵਾਲ, ਚੀਮਾ ਸਾਹਿਬ ਵਿੱਤ ਮੰਤਰੀ ਸਾਹਿਬ ਤੇ ਖੇਤੀਬਾੜੀ ਮੰਤਰੀ ਖੁੱਡੀਆਂ ਸਾਹਿਬ ਨਾਲ ਮੀਟਿੰਗ ਹੋਈ ਹੈ ਗੰਨਾ ਕਮੇਟੀ ਦੀ, ਜਿਹੜੇ ਗੰਨੇ ਦੀ ਸਮੱਸਿਆ ਨੂੰ ਲੈ ਕੇ ਤਿੰਨ ਚਾਰ ਮੁੱਦਿਆਂ ਤੇ ਉਹਨਾਂ ਨਾਲ ਗੱਲ ਹੋਈ ਹੈ ਸਾਰੀ। ਸਭ ਤੋਂ ਪਹਿਲੀ ਗੱਲ ਇਹ ਵੀ ਗੰਨੇ ਦੇ ਰੇਟ ਤੇ ਜਿਹੜਾ ਸਰਕਾਰ ਨੇ ਤਿੰਨ ਸੌ ਇਕਾਨਵੇਂ ਰੁਪਏ ਰੇਟ ਦਿੱਤਾ, ਉਹ ਸੈਟੀਸਫਾਈ ਨਹੀਂ, ਅਸੀਂ ਉਹਨੂੰ ਨਾਮਨਜ਼ੂਰ ਕੀਤਾ। ਉਹ ਤੇ ਸਰਕਾਰ ਨੇ ਬੜੀ ਲੰਮੀ ਬਹਿਸ ਤੋਂ ਬਾਅਦ ਸਿੱਟਾ ਕੱਢਿਆ ਵੀ ਉਹਦੇ ਤੇ ਬਕਾਇਦਾ ਇੱਕ ਕਮੇਟੀ, ਇਨਪੁਟਸ ਕੀ ਹੁੰਦਾ ਗੰਨੇ ਤੇ, ਲਾਗਤ ਖਰਚੇ ਦੇ ਮੁਤਾਬਕ ਅਸੀਂ ਕਿੰਨਾ ਰੇਟ ਦੇ ਸਕਦੇ ਹਾਂ, ਇਹਦੇ 'ਚ ਹੋਰ ਵਾਧੇ ਕਰਨ ਦੀ ਕਿੰਨੀ ਕੁ ਲੋੜ ਹੈ, ਕਿਹੜੀ ਗੱਲ ਵਾਜਬ ਹੈ। ਦੋਨੇ ਕਮੇਟੀਆਂ ਬੈਠਣਗੀਆਂ, ਉਧਰ ਉਹਨਾਂ ਦੀ ਮਾਹਰਾਂ ਦੀ ਕਮੇਟੀ ਸਰਕਾਰ ਬੈਠੂਗੀ, ਸਾਡੇ ਕਿਸਾਨਾਂ ਦੀ ਕਮੇਟੀ ਬੈਠੂਗੀ। ਉਹਦੇ ਤੇ ਜਿਹੜਾ ਫੈਸਲਾ ਹੋਊਗਾ ਉਹਦੇ ਮੁਤਾਬਕ ਕੀ ਹੁੰਦਾ ਉਹਦਾ ਸਿੱਟਾ ਕੱਢਿਆ ਜਾਊਗਾ। ਇਹ ਗੱਲ ਉਹ ਤੇ ਨਿਬੜ ਗਈ। ਦੂਜੀ ਗੱਲ ਹੋਈ ਹੈ ਵੀ ਜਿਹੜਾ ਗੰਨੇ ਦਾ ਖਰਾਬਾ ਹੋਇਆ, ਫਸਲੀ ਕੁਦਰਤੀ ਮਾਰ ਇੱਕ ਤਾਂ ਹੋਈ ਹੈ ਹੜ੍ਹਾਂ ਕਰਕੇ, ਇੱਕ ਉੱਥੇ ਬਿਮਾਰੀ ਪਈ ਹੈ ਇੱਕ ਕਿਸਮ ਨੂੰ ਗੰਨੇ ਦੀ ਨੂੰ, ਜਿਹਦੇ ਕਰਕੇ ਬਹੁਤ ਵੱਡਾ ਨੁਕਸਾਨ ਉੱਥੇ ਹੋਇਆ। ਇਹਨਾਂ ਦੇ ਦੋਨਾਂ ਦੀਆਂ ਗਰਦੌਰੀਆਂ ਵੀਹ ਦਸੰਬਰ ਤੱਕ ਡੀਸੀਆਂ ਨੂੰ ਉਹਨਾਂ ਦੀ ਗਰਦੌਰੀਆਂ ਕਰਕੇ ਕੰਪਲੀਟ ਕਰਨ ਦਾ ਹੁਕਮ ਦਿੱਤਾ ਵੀ ਉਹਨਾਂ ਦਾ ਦੋਨਾਂ ਦਾ ਨੁਕਸਾਨ ਕਿੰਨਾ, ਹੜ੍ਹਾਂ ਨੇ ਕਿੰਨੇ ਦਾ ਨੁਕਸਾਨ ਕੀਤਾ ਤੇ ਬਿਮਾਰੀ ਨਾਲ ਕਿੰਨੇ ਗੰਨੇ ਦਾ ਨੁਕਸਾਨ ਹੋਇਆ, ਉਹਦੇ ਨੁਕਸਾਨ ਦੇ ਮੁਆਵਜ਼ੇ ਦੀ ਗੱਲ ਸਰਕਾਰ ਨੇ ਪ੍ਰਵਾਨ ਕੀਤੀ ਹੈ। ਉਹ ਵੀਹ ਤਰੀਕ ਤੱਕ ਗਰਦੌਰੀਆਂ ਕਰਕੇ ਰਿਪੋਰਟ ਸਰਕਾਰ ਨੂੰ ਸੌਂਪਣ ਦਾ ਅੱਜ ਹੀ ਜਾਣੀ ਸਰਕਾਰ ਨੇ ਚਿੱਠੀ ਕੱਢਣ ਦਾ ਫੈਸਲਾ ਕੀਤਾ। ਤੀਜੀ ਜਿਹੜੀ ਹੈਗੀ ਆ ਗੱਲ ਗੱਲ ਵੀ ਉੱਥੇ ਸ਼ੂਗਰ ਕੇਨਾਂ ਦੇ ਵਿੱਚ ਜਿਹੜੀ ਕੋਈ ਗ੍ਰੀਵੈਂਸ ਕਮੇਟੀਆਂ ਵਗੈਰਾ ਬਣਾਉਣਾ, ਉਹਦੇ ਚ ਕੌਣ ਮੈਂਬਰ ਹੋਣ, ਕੀ ਹੋਣ, ਉਹਦੀਆਂ ਸਾਰੀਆਂ ਗੱਲਾਂ ਬਾਤਾਂ ਉੱਥੇ ਹੋਈਆਂ ਨੇ। ਇਹਦੇ ਨਾਲ ਮਿੱਲਾਂ ਚਲਾਉਣ ਦੀ ਗੱਲ ਹੈਗੀ ਹੈ ਵੀ ਮਿੱਲਾਂ ਨੇ ਜਿਹੜੀਆਂ ਤਕਰੀਬਨ ਸਾਰੀਆਂ ਹੀ ਮਿੱਲਾਂ ਉਵੇਂ ਚਲਾਉਣ ਦਾ ਸਰਕਾਰ ਨੇ ਪਹਿਲਾਂ ਵੀ ਐਲਾਨ ਕੀਤਾ ਸੀ, ਕੁਝ ਮਿੱਲਾਂ ਉਹਦੇ ਚ ਰਹਿੰਦੀਆਂ ਸੀਗੀਆਂ ਤੇ ਉਹ ਮਿੱਲਾਂ ਚੱਲਣਗੀਆਂ ਉਸੇ ਤਰ੍ਹਾਂ। ਬਾਕੀ ਜਿਹੜੀ ਸਮੱਸਿਆਵਾਂ ਗੰਨੇ ਫੀਲਡ ਨਾਲ ਜੁੜੀਆਂ ਹੋਈਆਂ ਨੇਗੀਆਂ, ਜਦੋਂ ਕਿਤੇ ਐਸੇ ਆਉਂਦੀ ਹੈ ਉਹਦੀ ਤਾਂ ਦੁਬਾਰੇ ਮੀਟਿੰਗ ਰੱਖ ਕੇ ਬੁਲਾਉਣ ਬੁਲਾ ਕੇ ਉਹ ਤੇ ਮੀਟਿੰਗ ਮੇਰੇ ਖਿਆਲ ਅਠਾਰਾਂ ਤਰੀਕ ਦੀ ਮੀਟਿੰਗ ਰੱਖੀ ਹੈ, ਉਧਰ ਬੈਠਣਾ, ਸਾਰੀ ਗੱਲਬਾਤ ਉੱਤੇ ਹੋਊਗੀ ਜੀ।
ਇਸ ਤੋਂ ਇਲਾਵਾ ਹੋਰ ਕਿਸੇ ਗੱਲ ਤੇ ਚਰਚਾ ਹੋਈ ਹੈ ਜੀ?
ਅੱਜ ਸਿਰਫ ਗੰਨੇ ਤੇ ਸੀ ਅੱਜ ਗੰਨਾ, ਕਿਉਂਕਿ ਗੰਨੇ ਦੀਆਂ ਲੰਮੀਆਂ ਚੌੜੀਆਂ ਬਾਹਲੀਆਂ ਮੰਗਾਂ ਹੈ ਨਹੀਂ ਸੀਗੀਆਂ, ਇਹਨਾਂ ਮੰਗਾਂ ਦੇ ਉੱਤੇ ਹੋਈ ਸੀ, ਉਹ ਮੀਟਿੰਗ ਕੰਪਲੀਟ ਹੋ ਗਈ।